ਫ੍ਰੀ ਜੀ ਸਟਾਰਟ ਜੀ? ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਸਾਡੇ ਮਾਣਯੋਗ ਸੀਐਮ ਸਾਹਿਬ ਸ਼੍ਰੀ ਭਗਵੰਤ ਸਿੰਘ ਮਾਨ, ਮਾਣਯੋਗ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਜੀ ਦੇ ਦਿਸ਼ਾ ਨਿਰਦੇਸ਼ ਹੇਠ ਇੱਕ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਨੇ ਸ਼ੁਰੂ ਕੀਤਾ ਹੈ। ਉਸੇ ਲੜੀ ਤਹਿਤ ਸਾਨੂੰ ਡੀਆਈਜੀ ਸਾਹਿਬ ਸਰਦਾਰ ਸਤਿੰਦਰ ਸਿੰਘ ਜੀ ਦੀਆਂ ਸਟ੍ਰਿਕਟ ਇਨਸਟਰਕਸ਼ਨਸ ਨੇ। ਉਹਨਾਂ ਹਦਾਇਤਾਂ ਤੇ ਅਸੀਂ ਕਦਮ ਚੁੱਕਦਿਆਂ ਹੋਇਆਂ ਅਸੀਂ ਪਰਸੋਂ ਇੱਕ ਮੁਲਜ਼ਮ ਨੂੰ ਗ੍ਰਿਫਤਾਰ ਕੀਤਾ ਸੀਗਾ, ਤਰਸੇਮ ਸਿੰਘ। ਇਹ ਹੈਗਾ ਪੁੱਤਰ ਜਗਮੋਹਨ ਸਿੰਘ, ਇਹ ਅਹ, ਕਿੱਕਰ ਪੀਰ ਵਾਲੀ ਗਲੀ, ਇਹ ਤਰਨਤਾਰਨ ਦਾ ਰਹਿਣ ਵਾਲਾ ਹੈ। ਇਹਦੇ ਨਾਲ ਦੋ ਇਹਦੇ ਹੋਰ ਸਾਥੀ ਅਸੀਂ ਗ੍ਰਿਫਤਾਰ ਕੀਤੇ ਸੀਗੇ, ਅਮਰਪ੍ਰੀਤ ਸਿੰਘ ਤੇ ਰਾਜਵੀਰ ਸਿੰਘ। ਇਹ ਘਰਿੰਡੇ ਦੇ ਨੇ, ਥਾਣਾ ਘਰਿੰਡੇ ਦੇ। ਤੇ ਇਹਨਾਂ ਕੋਲੋਂ ਅਸੀਂ ਦੋ ਪਿਸਟਲ ਬਰਾਮਦ ਕੀਤੇ ਸੀਗੇ, ਇੱਕ ਨੌਂ ਐਮਐਮ ਤੇ ਇੱਕ ਤੀਹ ਬੋਰ ਦਾ ਪਿਸਟਲ ਰਿਕਵਰ ਕੀਤਾ ਸੀਗਾ। ਸਾਨੂੰ ਅਹ, ਇਹ ਪਤਾ ਚੱਲਾ ਹੈ ਪੁੱਛਤਾਛ 'ਚ ਕਿ ਜਿਹੜਾ ਤਰਸੇਮ ਸਿੰਘ ਹੈ, ਇਹ ਪੁਰਾਣਾ ਹੈਬਿਚੁਅਲ ਆਫੈਂਡਰ ਹੈ। ਇਹਦੇ ਖਿਲਾਫ ਪਹਿਲਾਂ ਵੀ ਐਨਡੀਪੀਐਸ ਆਰਮਜ਼ ਐਕਟ ਦੇ ਤਹਿਤ ਬਾਰਾਂ ਮੁਕੱਦਮੇ ਰਜਿਸਟਰਡ ਸੀਗੇ, ਬਾਰਾਂ ਐਫ ਆਈ ਆਰਸ। ਫਿਰ ਜਦੋਂ ਅਹ, ਇਹਨੇ ਇਨਕਸ਼ਾਫ 'ਚ ਦੱਸਿਆ ਸਾਨੂੰ ਕਿ ਇੱਥੇ ਜਦੋਂ ਇਹ ਆਇਆ ਸੀਗਾ, ਜਦੋਂ ਸਾਡੀ ਟੀਮ ਨੇ ਰਾਉਂਡ ਅਪ ਕੀਤਾ ਪ੍ਰੋਪਰ ਨਾਕਾਬੰਦੀ ਦੇ ਦੌਰਾਨ, ਸਾਡੀ ਜਿਹੜੀ ਚੈਕਿੰਗ ਦੇ ਦੌਰਾਨ ਇਹ ਗ੍ਰਿਫਤਾਰ ਹੋਇਆ ਸੀਗਾ। ਇਹਨੇ ਦੱਸਿਆ ਕਿ ਇਹ ਹੈਰੋਇਨ ਲੈਣ ਆਇਆ ਸੀਗਾ, ਕਿਲੋ ਹੈਰੋਇਨ ਲੈਣ ਆਇਆ ਸੀਗਾ ਤੇ ਇਹਦੇ ਕੋਲੋਂ ਉਸੇ ਦੇ ਜਿਹੜੇ ਇਹ ਜਿਵੇਂ ਮਿਹਨਤ ਦਿੰਦੇ ਹੁੰਦੇ ਨੇ, ਸੱਤਰ ਹਜ਼ਾਰ ਰੁਪਇਆ ਡਰੱਗ ਮਨੀ ਜਦੋਂ ਇਹ ਤੋਂ ਰਿਕਵਰ ਕੀਤਾ ਸੀ, ਉਸੇ ਦੀ ਸੀਗਾ। ਜਦੋਂ ਇਹਨੇ ਕਿਹਾ ਕਿ ਸਾਡੇ ਕੋਲ ਮੇਰੇ ਕੋਲ ਹੋਰ ਵੀ ਲੁਕੀ ਹੋਈ ਹੈਰੋਇਨ ਪਈ ਹੈ ਤੇ ਪਿਸਟਲਸ ਵੀ ਪਏ ਨੇ, ਮੈਂ ਤੁਹਾਨੂੰ ਬਰਾਮਦ ਕਰਾਉਣਾ। ਇਹਨੇ ਬੜੀ ਸਾਜ਼ਿਸ਼ ਨਾਲ ਸਾਡੀ ਟੀਮ ਨੂੰ ਇਹ ਲੈ ਕੇ ਗਿਆ, ਥਾਣਾ ਘਰਿੰਡਾ ਦੇ ਏਰੀਆ 'ਚ ਲੈ ਕੇ ਗਿਆ ਤੇ ਉੱਥੇ ਇਹਨੇ ਪਿਸਟਲ ਅਹ, ਜਦੋਂ ਨੱਪੀ ਸੀ, ਕੱਢੀ ਤੇ ਸਾਡੇ ਪੁਲਿਸ ਮੁਲਾਜ਼ਮਾਂ ਤੇ ਫਾਇਰ ਕਰਨ ਦੀ ਕੋਸ਼ਿਸ਼ ਕੀਤੀ। ਦੋ ਇਹਨੇ ਫਾਇਰ ਕੱਢੇ ਨੇ ਤੇ ਜਵਾਬੀ ਫਾਇਰ 'ਚ ਪਹਿਲਾਂ ਸਾਡੀ ਪੁਲਿਸ ਪਾਰਟੀ ਨੇ ਇੱਕ ਸਿਰਫ ਫਾਇਰ ਕੀਤਾ ਤੇ ਜਿਹੜੀ ਲੱਤ ਤੇ ਹੈ ਉਹ ਲੱਗਿਆ ਤੇ ਇੰਜਰਡ ਹੋ ਗਿਆ। ਇਹਨੂੰ ਹਸਪੀਟਲਾਈਜ਼ ਕੀਤਾ ਜਾ ਚੁੱਕਾ ਹੈ। ਮੈਂ ਦੱਸਣਾ ਚਾਹੁੰਦਾ, ਇਹ ਤੇਰ੍ਹਵਾਂ ਇਹਦੇ ਤੇ ਮੁਕੱਦਮਾ ਜਿਹੜਾ ਰਜਿਸਟਰ ਹੋਇਆ ਸੀਗਾ ਜਿਹੜਾ ਇਹ ਆਰਮਜ਼ ਐਕਟ ਦਾ, ਤੇ ਕੱਲ੍ਹ ਵੀ ਇਹਦੇ ਤੇ ਅਸੀਂ ਫਿਰ ਇੱਕ F I R fresh register ਕੀਤੀ ਹੈ ਤਿੰਨ ਸੌ ਸੱਤ ਦੀ, ਕਿਉਂਕਿ ਇਹਨੇ ਸਾਡੀ ਪੁਲਿਸ ਪਾਰਟੀ ਤੇ ਫਾਇਰ ਕਰਨ ਦੀ ਕੋਸ਼ਿਸ਼ ਕੀਤੀ। ਇਹਦੇ ਨਾਲ ਹੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਇੱਕ ਮਾਰਚ ਤੋਂ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਚੁ- ਸ਼ੁਰੂ ਹੋਇਆ ਪੰਜਾਬ ਸਰਕਾਰ ਦੇ ਵੱਲੋਂ, ਅੰਮ੍ਰਿਤਸਰ ਦਿਹਾਤੀ ਪੁਲਿਸ ਨੇ ਪਿਛਲੇ ਤਿੰਨ ਮਹੀਨਿਆਂ 'ਚ ਇੱਕ ਮਾਰਚ ਤੋਂ ਲੈ ਕੇ ਹੁਣ ਤੱਕ ਚਾਰ ਸੌ ਦੋ ਕੇਸ ਰਜਿਸਟਰ ਕੀਤੇ ਨੇ, ਜਿਹਦੇ 'ਚ ਪੰਜ ਸੌ ਪਚੱਤਰ ਜਿਹੜੇ ਸਾਡੇ ਅਕਿਊਜ਼ਡ ਅਰੈਸਟਡ ਨੇ।
ਇੱਕ ਸੌ ਪੰਜ ਪੁਆਇੰਟ ਅੱਠ, ਇੱਕ ਸੌ ਛੇ ਕਿਲੋ ਟੋਟਲ ਹੈਰੋਇਨ ਦੀ ਰਿਕਵਰੀ ਹੋ ਚੁੱਕੀ ਹੈ। ਇੱਕ ਕਰੋੜ ਅੱਸੀ ਲੱਖ ਦੇ ਨੇੜੇ ਸਾਡੀ ਜਿਹੜੀ ਅਸੀਂ ਡਰੱਗ ਮਨੀ ਰਿਕਵਰ ਕੀਤੀ ਹੈ। ਇਹਦੇ ਨਾਲ ਨਾਲ ਜਿਹੜੇ ਸਾਡੇ ਆਰਮਸ ਐਕਟ, ਜਿਹੜਾ ਅਸਲਾ ਨਜਾਇਜ਼ ਜਿਹੜਾ ਬਰਾਮਦ ਹੋਇਆ, ਉਹਦੇ ਤਹਿਤ ਅਸੀਂ ਬਵੰਜਾ ਮੁਕੱਦਮੇ ਰਜਿਸਟਰ ਕਰਕੇ ਇੱਕ ਸੌ ਇਕਤਾਲੀ ਪਿਸਟਲ ਉਹ ਰਿਕਵਰ ਕੀਤੇ ਨੇ। ਤੇ ਜਿਹੜੇ ਇਹ ਜਿਹੜੇ ਗੰਦੇ ਐਲੀਮੈਂਟਸ ਨੇ, ਮਾੜੇ ਅਨਸਰ ਨੇ, ਜਿਹੜਿਆਂ ਨੇ ਇਹਨਾਂ ਨੇ ਅਹ, ਇਹ ਨਾਪਾਕ ਇਰਾਦਿਆਂ ਨਾਲ ਜਿਹੜਾ ਪਾਕਿਸਤਾਨ ਸ਼ਾ- ਸਾਜ਼ਿਸ਼ ਦੇ ਤਹਿਤ ਸਾਡੇ ਇੱਥੇ ਅੱਤਵਾਦ ਫੈਲਾਉਣ ਦੀ ਕੋਸ਼ਿਸ਼ ਕਰ ਰਿਹਾ ਹੈ, ਸਾਡੇ ਯੂਥ ਨੂੰ ਚਿੱਟੇ 'ਚ ਬਰਬਾਦ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ, ਉਹਦੇ ਖਿਲਾਫ ਸਖਤ ਕਾਰਵਾਈ ਕਰਦੇ ਹਾਂ। ਇਹ ਅੰਮ੍ਰਿਤਸਰ ਦਿਹਾਤੀ police, on the instructions and guidance of Honourable C M Punjab, ਅਸੀਂ ਇਹ ਜਿਹੜੇ ਸਾਰੇ ਕਦਮ ਚੁੱਕੇ ਹਾਂ। ਤੇ ਅੱਗੇ ਵੀ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਯੁੱਧ ਨਸ਼ਿਆਂ ਵਿਰੁੱਧ ਬਿਲਕੁਲ ਚਾਲੂ ਹੈ ਤੇ ਅਸੀਂ ਬਿਲਕੁਲ ਸਾਡੀ ਕੋਸ਼ਿਸ਼ ਰਹੇਗੀ ਕਿ ਪਿੰਡ-ਪਿੰਡ ਚੋਂ, ਸ਼ਹਿਰ-ਸ਼ਹਿਰ ਚੋਂ, ਵਾਰਡ-ਵਾਰਡ ਚੋਂ ਇਹ ਨਸ਼ੇ ਦਾ ਜਿਹੜਾ ਖਾਤਮਾ ਕੀਤਾ ਜਾਵੇ।
ਐਸਐਸਪੀ ਸਾਹਿਬ, ਤੁਸੀਂ ਦੱਸਿਆ ਬਵੰਜਾ ਬਵੰਜਾ ਪਰਚੇ ਕੀਤੇ, ਇੱਕ ਸੌ ਇਕਤਾਲੀ ਪਿਸਟਲ ਫੜੇ। ਇਹ 'ਚ ਕੋਈ ਗ੍ਰੇਨੇਡ ਜਾਂ ਆਈਈਡੀ ਵੀ ਬਰਾਮਦ ਕੀਤੀ ਹੋਈ ਉਹ ਕਿੰਨੇ ਨੇ ਪਰਚੇ ਔਰ ਦੂਸਰਾ ਅਰੈਸਟ ਪਰਸਨਸ ਕਿੰਨੇ ਨੇ ਉਹਦੇ ਵਿੱਚ?
ਜੀ ਬਿਲਕੁਲ ਜੀ, ਇਹ ਜਿਵੇਂ ਸਾਡੀ ਜਿਹੜੀ ਟੀਮ ਹੈਗੀ ਹੈ, ਬਹੁਤ ਸਟਰੋਂਗ ਟੀਮ ਹੈ। ਇਹ ਐਂਟੀ ਟੈਰਰ ਐਲੀਮੈਂਟਸ ਤੇ ਵੀ ਅਸੀਂ ਪੂਰਾ ਕੰਮ ਕਰ ਰਹੇ ਹਾਂ। ਅਸੀਂ ਇੱਥੇ ਨੌਂ ਹੈਂਡ ਗ੍ਰੇਨੇਡ ਵੀ ਬਰਾਮ- ਬਰਾਮਦ ਕੀਤੇ ਨੇ ਤੇ ਜਿਹੜੀਆਂ ਬਾਕੀ ਦੀਆਂ ਵੀ ਅਹ, ਹੈਗੀਆਂ ਨੇ ਰਿਕਵਰੀਆਂ ਸਾਡੀਆਂ ਆਈਈਡੀਜ਼ ਵਗੈਰਾ ਦੀਆਂ, ਜਿਵੇਂ ਤੁਹਾਨੂੰ ਪਤਾ ਕਿ ਅਸੀਂ ਬੀਐਸਐਫ ਦੇ ਨਾਲ ਅਸੀਂ ਕਰਦੇ
ਗੈਂਗਸਟਰਸ ਵਗੈਰਾ ਕੁਝ, ਕਿਉਂਕਿ ਜੀਵਨ ਫੌਜੀ ਦਾ ਵੀ ਨਾਮ ਆ ਰਿਹਾ, ਚਲੋ ਪਾਸੀਆਂ ਨੂੰ ਤੇ ਅਹ, ਬਾਹਰੋਂ ਫੜਿਆ ਗਿਆ, ਬਾਕੀ ਜਿਹੜੇ ਗੈਂਗਸਟਰਸ ਜਿਹੜੇ ਨੇ, ਕਿਉਂਕਿ ਪਿਸਟਲ ਜਿਹੜੇ ਆ ਗੈਂਗਸਟਰ ਵਾਸਤੇ ਆ ਰਹੇ ਸੀ, ਕੁਝ ਗੈਂਗਸਟਰਸ ਪਿਨ ਆਊਟ ਕੀਤੇ ਨੇ ਕਿ ਇਹਨਾਂ ਗੈਂਗਸਟਰਸ ਨੇ ਕਹਿਣ ਤੇ ਆਏ ਸੀ ਔਰ ਉਹਨਾਂ ਦੇ ਜਿਹੜੇ ਸਲੀਪਰ ਸੈਲਸ ਨੇ ਉਹਨਾਂ ਨੂੰ ਕੋਈ ਤੱਕ ਕਰਨਾ?
ਜੀ ਬਿਲਕੁਲ ਜੀ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਜਿਹੜਾ ਸਾਡਾ ਐਕਸ਼ਨ ਅਗੇਂਸਟ ਜਿਹੜਾ ਅਹ, ਇਹ ਹੈਗਾ ਨੋਟੋਰੀਅਸ ਗੈਂਗਸਟਰਸ, ਇੱਦਾਂ ਦੇ ਐਲੀਮੈਂਟਸ ਤੇ ਵੀ ਚਾਲੂ ਹੈ। ਤੁਹਾਨੂੰ ਪਤਾ ਹੋਊਗਾ ਕਿ ਇੱਥੇ ਹੈਪੀ ਪਸ਼ੀਆ ਨਾਂ ਦਾ ਵੀ ਇੱਕ ਵਿਅਕਤੀ ਸੀਗਾ, ਜਿਹੜਾ ਅੱਤਵਾਦ ਦੇ ਜਿਵੇਂ ਅੱਤਵਾਦੀਆਂ ਨਾਲ, ਬੀਕੇਆਈ ਨਾਲ ਰਲ ਕੇ ਇੱਥੇ ਅੱਤਵਾਦ ਫੈਲਾਉਣ ਦੀ ਕੋਸ਼ਿਸ਼ ਕਰ ਰਿਹਾ ਸੀਗਾ। Due to sustained efforts of Punjab Police under the guidance of Honourable D G P Punjab Shri Gaurav Yadav ji, ਉਹਦੇ ਖਿਲਾਫ ਵੀ ਕਾਰਵਾਈ ਕਰਦੇ ਹਾਂ, ਜਿਹੜਾ ਉਹਨੂੰ ਵੀ, ਹੈਪੀ ਪਸ਼ੀਆ ਨੂੰ ਵੀ ਅਰੈਸਟ ਕੀਤਾ ਜਾ ਚੁੱਕਾ ਹੈਗਾ। ਯੂ ਐਸ ਏ 'ਚ ਉਹ ਡਿਟੇਨਡ ਹੈ ਇਸ ਟਾਈਮ ਤੇ ਪੂਰੀਆਂ ਐਫਰਟਸ ਚੱਲ ਰਹੀਆਂ ਨੇ ਕਿ ਉਹਨੂੰ ਲੈ ਕੇ ਆਇਆ ਜਾਵੇ। ਉਹਦੇ ਨਾਲ ਨਾਲ ਜਿਹੜੇ ਬਾਕੀ ਦੇ ਵੀ ਇਦਾਂ ਦੇ ਟੈਰਰਿਸਟ ਐਲੀਮੈਂਟਸ ਨੇ, ਗੈਂਗਸਟਰ ਐਲੀਮੈਂਟਸ ਨੇ, ਉਹਨਾਂ ਦੇ ਖਿਲਾਫ ਅਸੀਂ ਜਿਹੜੀਆਂ ਲੀਗਲ ਪ੍ਰੋਵੀਜ਼ਨਸ ਨੇ, ਇੰਟਰਪੋਲ ਦੇ ਨਾਲ ਤਾਲਮੇਲ ਕਰਦੇ ਹਾਂ, red corner notices, blue corner notices, ਇਹ ਸਾਰੇ ਜਿਹੜੇ ਸਾਡੇ ਵੱਲੋਂ ਬਣਾਏ ਜਾ ਰਹੇ ਨੇ ਤਾਂ ਕਿ ਇਹ ਜਿਹੜੇ ਐਲੀਮੈਂਟਸ ਬਾਹਰ ਬਹਿ ਕੇ ਇਦਾਂ ਦੀਆਂ ਅਹ, ਮਾੜੇ ਕੰਮ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਉਹਨਾਂ ਨੂੰ ਇੱਥੇ ਐਜ਼ ਪਰ ਲਾਅ ਡੀਲ ਕੀਤਾ ਜਾਵੇ, ਇੰਡੀਆ 'ਚ ਲਿਆ ਕੇ।
ਸਰ, ਜਿਹੜਾ ਬਲਾਸਟ ਹੋਇਆ
ਜਿਹੜਾ ਤਰਸੇਮ ਸਿੰਘ ਆ, ਇਹਦੇ ਤੇ ਅਹ, ਜਿਹੜੇ ਮਾਮਲੇ ਆ, ਉਹਨਾਂ ਚੋਂ ਭਗੌੜਾ ਸੀ ਜਾਂ ਉਹਨਾਂ ਤੋਂ ਜ਼ਮਾਨਤ ਤੇ ਆਇਆ ਹੋਇਆ?
ਇਹ ਉਹਨਾਂ ਚੋਂ ਜ਼ਮਾਨਤ ਤੇ ਸੀਗਾ ਜੀ। ਜਿਹੜੇ ਬਾਰਾਂ ਮੁਕੱਦਮੇ ਹੋਏ ਸੀਗੇ ਇਹਦੇ ਖਿਲਾਫ ਰਜਿਸਟਰ, ਜ਼ਮਾਨਤ ਤੇ ਸੀ। ਕਿਤੇ ਅੱਗੇ ਵੀ ਇਹ ਮਾੜੇ ਕੰਮ ਕਰ ਰਿਹਾ ਸੀਗਾ। ਹੁਣ ਅਸੀਂ ਇਹ ਵੀ ਫਰੈਸ਼ ਐਪਲੀਕੇਸ਼ਨਸ, ਜਿਵੇਂ ਕਿ ਸਾਨੂੰ ਗਾਈਡੈਂਸ ਹੈਗੀ ਹੈ, ਇਨਸਟਰਕਸ਼ਨਸ ਹੈਗੀਆਂ ਨੇ ਕਿ ਇਹਦੀਆਂ ਜਿਹੜੀਆਂ ਬੇਲ ਜਿਹੜੀਆਂ ਐਪਲੀਕੇਸ਼ਨਸ ਅਸੀਂ ਮੂਵ ਕਰਾਂਗੇ ਕਿ ਇਹਦੀ ਬੇਲ ਕੈਂਸਲ ਕਰਾਵਾਂਗੇ, ਕਿ ਇਹ ਮਾੜੇ ਕੰਮ ਕਰ ਰਿਹਾ ਹੈ, ਬਾਹਰ ਆ ਕੇ ਵੀ ਜੇਲ੍ਹ ਚੋਂ ਬੇਲ ਦੇ ਹੋਣ ਦੇ ਬਾਵਜੂਦ ਇਹ ਇਦਾਂ ਦੇ ਮਾੜੇ ਕੰਮ ਕਰ ਰਿਹਾ, ਇਨਵੋਲਵ ਹੈਗਾ।
ਮਾਮਲੇ ਦੇ ਮਾਮਲੇ ਚ ਵੱਖ-ਵੱਖ ਥਾਣਿਆਂ 'ਚ ਪਰਚੇ ਆ, ਇੰਨਾ ਸਾਰਾ ਸ਼ਹਿਰ 'ਚ ਸਪਲਾਈ ਕਰ ਰਿਹਾ ਸੀ?
ਜੀ ਬਿਲਕੁਲ ਜੀ, ਇਹ ਜਿਹੜਾ ਹੈਗਾ ਇਹ ਅ, ਜਿਵੇਂ ਮੈਂ ਤੁਹਾਨੂੰ ਦੱਸਿਆ, ਇੱਕ ਕਿਲੋ ਹੈਰੋਇਨ ਲੈਣ ਆਇਆ ਸੀਗਾ ਤੇ ਇੱਥੋਂ ਜਾ ਕੇ ਬਾਰਡਰ ਤੋਂ ਜਿਹੜੀ ਆਂਦੀ ਹੈ ਡਰੋਨ ਰਾਹੀਂ, ਜਿਹੜੀ ਆਪਾਂ ਨੂੰ ਪਤਾ ਹੈ ਸਾਰਿਆਂ ਨੂੰ ਕਿ ਜਿਹੜੀ ਡਰੋਨ ਰਾਹੀਂ ਹੈਰੋਇਨ ਆਂਦੀ ਹੈ, ਇਹ ਪਿਕ ਕਰਕੇ ਅੱਗੇ ਸਪਲਾਈ ਕਰਨ ਦੀ
ਹੈਂਡ ਗ੍ਰੇਨੇਡ ਹੋਇਆ ਸੀ ਹਮਲਾ, ਫੜਿਆ, ਉਹਦੇ ਵਿੱਚ ਰੋਲ ਨਹੀਂ ਪਿਆ?
ਇਹ ਮਜੀਠ ਮਜੀਠਾ ਰੋਡ ਜੀ ਸਿਟੀ ਦਾ ਏਰੀਆ ਜੀ ਉਹ।
ਨਹੀਂ ਸਰ, ਬਲਾਸਟ ਹੋਇਆ ਕੰਬੋਹ ਏਰੀਆ ਦੇ
ਜਿਹੜਾ ਕੰਬੋਹ ਏਰੀਆ ਦਾ ਬਲਾਸਟ ਹੈ, ਉਹਦੇ ਚ ਇਹਦਾ ਰੋਲ ਨਹੀਂ ਸੀਗਾ ਜੀ। ਉੱਥੇ ਜਿਹੜੇ ਸਾਡੇ ਉਹ ਵੀ ਪੂਰਾ ਕੰਮ ਚੱਲ ਰਿਹਾ, ਅਸੀਂ ਕਾਫੀ ਨੇੜੇ ਆ ਉਹਦੇ ਸਾਡੇ ਕੋਲ।
ਸਰ, ਉਹਦੇ ਵਿੱਚ ਇੱਕ ਮਿੰਟ ਸਰ, ਉਹਦੇ ਵਿੱਚ ਕੀ ਕੁਝ ਸਾਹਮਣੇ ਆਇਆ? ਕਿਉਂਕਿ ਜਿਹੜਾ ਮਰਿਆ ਸੀ ਬੰਦਾ, ਉਹ ਆਟੋ ਚਾਲਕ ਸੀ, ਇੱਕ ਗਰੀਬ ਆਦਮੀ, ਉਹਦੇ ਘਰੋਂ ਵੀ ਕੁਝ ਨਹੀਂ ਮਿਲਿਆ।
ਸਾਹਮਣੇ
ਉਹ ਚੋਂ ਕੀ ਇਨਵੈਸਟੀਗੇਸ਼ਨ ਚ ਕੀ ਨਿਕਲ ਕੇ ਸਾਹਮਣੇ ਆਇਆ? ਤੇ ਵਾਕਈ ਜਿਵੇਂ ਤੁਸੀਂ ਜੀਵਨ ਫੌਜੀ ਬੀਕੇਆਈ ਦਾ ਨਾਮ ਲਿੱਤਾ ਸੀ?
ਜੀ ਬਿਲਕੁਲ ਬਿਲਕੁਲ, ਉਹ ਬਿਲਕੁਲ।
प्रॉपर्टी बेचने और खरीदने के लिए संपर्क करें फेयर डील प्रॉपर्टीज।